ਚੱਲ ਰਿਹਾ ਸੀ, ਉਸ ਟਾਈਮ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ, ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈਥਸ ਹੋਈਆਂ ਵਰਲਡ ਵਾਈਡ, ਆਪਣੇ ਏਰੀਆ 'ਚ ਵੀ ਇਹੀ ਹੋਇਆ। ਤੇ ਮੈਂ as a member of Parliament 1 crore ਤੇ 18 ਲੱਖ ਰੁਪਇਆ ਤੇ 70,000 ਕੇ 40,000 ਰੁਪਇਆ ਦਿੱਤਾ ਸੀ ਉਹਦੇ ਵਾਸਤੇ। ਹੁਣ ਤੁਸੀਂ ਵੇਖੋ, ਇਸ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ, ਜਦੋਂ ਟੈਂਡਰ ਪਿਆ, ਟੈਂਡਰ ਆਇਆ 1 ਕਰੋੜ 10 ਲੱਖ ਦਾ। ਸੋ ਤਕਰੀਬਨ 9 ਲੱਖ ਰੁਪਇਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਜੀ। ਬਟ ਸਾਰਿਆਂ ਨਾਲੋਂ ਵੱਡੀ ਚੀਜ਼ ਉਹਦੇ ਵਿੱਚ ਸਰ ਇਹ ਸੀ, ਆਕਸੀਜਨ ਦਾ ਜਿਹੜਾ ਪਲਾਂਟ ਲੱਗਾ ਸੀ, ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ, ਜਿਸ ਤਰ੍ਹਾਂ ਫ੍ਰਿਜ ਨੂੰ ਲੱਗਦਾ ਹੈ, ਆਪਣੇ ਏਅਰ ਕੰਡੀਸ਼ਨਰਸ ਨੂੰ ਸਟੇਬਲਾਈਜ਼ਰ, ਐਂਡ ਸਟੇਬਲਾਈਜ਼ਰ the doctor Sahib total ਕੀਮਤ 5 ਲੱਖ ਰੁਪਇਆ ਸੀ। ਜਿਹੜਾ 9 ਲੱਖ ਮੇਰੇ ਪੈਸਿਆਂ ਚੋਂ, ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚਿਆ ਸੀ, ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਉਹਨਾਂ ਨੂੰ ਕਰ ਰਹੇ। ਅੱਛਾ ਚਲੋ ਤੁਹਾਨੂੰ ਕਰ ਲੈਂਦੇ, ਗੱਲ ਹੀ ਮੁੱਕ ਗਈ। ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ, 9 ਲੱਖ ਚੋਂ ਵੀ 5 ਲੱਖ ਰੁਪਇਆ ਜੇ ਸਟੇਬਲਾਈਜ਼ਰ ਤੇ ਲੱਗਦਾ ਤੇ ਉਹ ਚੱਲ ਜਾਣਾ ਸੀ plant. Unfortunately, we were in the last stage, election, ਫਿਰ ਸਰਕਾਰ ਤੁਹਾਡੀ ਆ ਗਈ, ਆਪ ਦੀ ਗਵਰਨਮੈਂਟ ਆ ਗਈ ਜੀ। ਹੁਣ ਰਿਸਪੌਂਸਿਬਿਲਿਟੀ ਉਹਨੂੰ ਚਲਾਉਣ ਦੀ ਪਲਾਂਟ ਨੂੰ ਤਾਂ ਤੁਹਾਡੀ ਹੈ ਜੀ। ਇਹ ਤੇ ਆਨਗੋਇੰਗ ਪ੍ਰੋਸੈਸ ਹੈ, ਕੋਈ ਮੇਰੀ ਜੱਦੀ ਜਾਇਦਾਦ ਤੇ ਚੀਜ਼ ਹੈ ਨਹੀਂ ਸੀ। ਅਨਫੋਰਚੂਨਟਲੀ ਆ 4 ਸਾਲ, ਤਕਰੀਬਨ 4 ਸਾਲ ਹੋ ਚੁੱਕੇ, ਮਈ 21 ਦੇ ਵਿੱਚ ਇਹ ਪੈਸੇ ਦਿੱਤੇ ਨੇ। ਹੋਇਆ ਕੀ ਸਰ, ਉਸ ਤੋਂ ਬਾਅਦ ਅੰਦਰੋਂ ਮਸ਼ੀਨਰੀ ਬਹੁਤ ਸਾਰੀ ਇਹਦੀ ਚੋਰੀ ਹੋ ਗਈ। ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ, ਜਿਸ ਮਕਸਦ ਵਾਸਤੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ, ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ। ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਟਾਫ ਹੈ, ਉੱਥੇ ਚੌਂਕੀਦਾਰ ਨਾ ਹੋਣ ਕਾਰਨ ਮਸ਼ੀਨਰੀ ਚੋਰੀ ਹੋ ਗਈ। ਸੋ 1.25 ਕਰੋੜ ਰੁਪਇਆ ਗਵਰਨਮੈਂਟ ਦਾ, ਗਵਰਨਮੈਂਟ ਆਫ ਇੰਡੀਆ ਦਾ, ਜਿਹੜਾ ਲੋਕਾਂ ਦੀ ਬਿਹਤਰੀ ਵਾਸਤੇ। ਸਰ, ਪੈਂਡੇਮਿਕ ਦਾ ਤੇ ਫੇਰ ਨਹੀਂ ਪਤਾ ਕਦੋਂ ਆ ਜਾਏ, we have to be prepared. ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਇਹ ਚਲਾਇਆ ਜਾਏ। ਇਹ ਤੁਹਾਡੇ ਵਾਸਤੇ ਚੀਜ਼ ਬਣ ਕੇ ਰਹਿਣੀ ਹੈ।
ਸਵਾਲ ਪੁੱਛਣਾ ਹੈ ਜੀ।
ਸਵਾਲ ਇਹੀ ਹੈ ਜੀ, ਕਦੋਂ ਤੱਕ ਚਲਾ ਦੋਗੇ? 4 ਸਾਲ ਤੇ ਗੁਜ਼ਰ ਚੁੱਕੇ।
ਉਹ ਤੇ ਜਵਾਬ ਦੇਤਾ ਉਹਨਾਂ ਨੇ, ਮਾਰਚ ਤੱਕ ਚਲਾ
ਹੁਣ ਮੈਨੂੰ ਤੁਹਾਡੇ ਵੱਲ ਤੇ ਇਹਨਾਂ ਵੱਲ, ਦੋਨਾਂ ਵੱਲ ਧਿਆਨ ਕਰਨਾ।
ਮੇਰੇ ਵੱਲ ਹੀ ਧਿਆਨ ਕਰੋ ਜੀ।
ਚਲੋ ਮੈਂ ਤੁਹਾਡੇ ਵੱਲ ਹੀ ਕਰਨਾ, ਇਹਨਾਂ ਵੱਲ ਵੇਖਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਮੇਰਾ ਧਿਆਨ ਹੀ ਤੁਹਾਡੇ ਵੱਲ।
ਨਹੀਂ, ਨਹੀਂ, ਦੇਣਗੇ ਜਵਾਬ, ਮੈਂ ਲੈ ਕੇ ਜਵਾਬ ਮੈਂ ਲੈ ਕੇ ਦੇਵਾਂਗਾ ਜੀ, ਜਵਾਬ। ਦੇਖੋ, ਇਹਨਾਂ ਦਾ ਇਹ ਜਿਹੜਾ ਸਵਾਲ ਬੜਾ ਵਾਜਬ ਹੈ। ਫਰੀਦਕੋਟ ਵੀ ਲੱਗਿਆ ਸੀ ਇੱਕ, ਉੱਥੇ ਵੀ ਇਹੀ ਬਿਮਾਰੀ ਪਈ ਸੀ।
ਤੋ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਹੋ, ਮੈਂ ਸਵਾਲ ਨਹੀਂ ਪੁੱਛ ਸਕਦਾ, ਫਰੀਦਕੋਟ ਵਾਲਾ ਵੀ ਚਲਵਾ ਦਿਆ ਜੇ, ਮੈਨੂੰ ਲੱਗਦਾ ਉਹ ਚੱਲ ਪਿਆ ਹੈ। ਹਾਂ, ਜਿਸ ਕਿਸੇ ਦੀ ਕੁਤਾਹੀ ਸੀ ਮੰਤਰੀ ਜੀ, ਉਹਦੀ ਵੀ ਫਿਕਸ ਕੀਤਾ ਜਾਵੇ। ਬਾਕੀ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਜੀ।
ਸਰ, ਇਸ ਤਰ੍ਹਾਂ ਹੈਗਾ ਜੀ, ਤੁਸੀਂ ਬੜੀ, ਮੈਂ ਕਹੂੰਗਾ ਕਿ ਇੱਕ ਮਿਲੀਅਨ ਡਾਲਰ ਕੁਐਸਚਨ ਹੈ ਜੀ। ਇਹ ਜਿਹੜਾ ਚਿੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ, ਇਹੋ ਜਿਹੇ 41 ਹੈ ਜੀ। ਇਹ ਜਿਹੜੇ 41 ਪਲਾਂਟ ਇਹਨਾਂ ਨੇ ਲਾਏ ਆ, ਇਹਨਾਂ ਚੋਂ ਇਹ ਨਹੀਂ ਚੱਲਦੇ ਪਏ, ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦਾ ਪਿਆ, 41 ਆ। ਇਹਦਾ ਕਾਰਨ ਕੀ ਹੈ ਸਰ? ਇਹਦਾ ਵੈਸੇ ਜਿਹੜਾ ਬਾਜਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀ ਆ, ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ। ਪਹਿਲਾਂ ਇੱਕ ਮੁੱਖ ਮੰਤਰੀ, ਫਿਰ ਦੂਜਾ ਮੁੱਖ ਮੰਤਰੀ। ਅਸੀਂ ਤਾਂ ਹੁਣ ਚਲਾ ਰਹੇ ਹਾਂ, ਇੱਕ ਮਹੀਨੇ ਦੇ ਵਿੱਚ ਚਲਾ ਦਾਂਗੇ ਸਰ। ਸਰ, ਗੱਲ ਇਹ ਹੈ ਵੀ ਇਹੋ ਜਿਹੇ ਚਿੱਟੇ ਹਾਥੀ ਬਹੁਤ ਹੈ ਜੀ। ਪਹਿਲਾਂ ਸੁਵਿਧਾ ਕੇਂਦਰ ਸੀ, ਉਹਦੇ ਚ ਅਸੀਂ ਮੁਹੱਲਾ ਕਲੀਨਿਕ ਬਣਾਏ ਆ। ਹੁਣ ਇਹ ਜਿਹੜੇ ਇਹਨਾਂ ਦੇ 41 ਚਿੱਟੇ ਹਾਥੀ ਆ ਸਰ, ਮੈਂ ਠੀਕ ਤਾਂ ਕਰਾ ਦੂੰਗਾ ਇਹ, ਬਟ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ, ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਹੈ ਨਾ ਸਰ, ਉਹ 94% ਹੈ, 95% ਹੈ। ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਹੈ ਨਾ ਜੀ, ਉਹਦੇ ਚ 99% ਹੈ, 100% ਹੈ। ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੈਫਰ ਕਰ ਰਹੇ ਹਾਂ, ਇਹ ਹੁਣ ਚਿੱਟੇ ਹਾਥੀ ਆ, I don't know ਇਹਨਾਂ ਦਾ ਕੀ ਕਰਨਾ, ਉਹ ਤਾਂ ਮੈਂ ਚਲਾਤੇ ਜੀ। ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਹੈ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ, ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਹੈ। ਅਸੀਂ ਆਕਸੀਜਨ ਮਿਲ ਰਹੀ ਹੈ ਸਰ, ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਹੈ। ਉੱਥੇ ਤਕਰੀਬਨ 86 ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਆਕਸੀਜਨ ਮਰੀਜ਼ਾਂ ਨੂੰ ਮਿਲ ਰਹੀ ਹੈ, ਮਰੀਜ਼ਾਂ ਨੂੰ ਦਿੱਕਤ ਨਹੀਂ ਆ ਰਹੀ ਹੈ। ਇਹ ਪਲਾਂਟ ਸਰ ਜਿਹੜੇ ਚਲਾਣੇ ਆ, ਇਹ ਕੋਈ ਸਿਆਣੀ ਗੱਲ ਨਹੀਂ ਹੈ ਜੀ ਮੇਰੇ ਹਿਸਾਬ ਨਾਲ। ਸਾਨੂੰ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਹੈ, ਲਿਕੁਇਡ ਮੈਡੀਕਲ ਆਕਸੀਜਨ ਦੇ ਪਲਾਂਟ ਹੈ, ਅਸੀਂ ਉਹ ਚਲਾਣੇ ਚਾਹੁੰਦੇ ਹਾਂ, ਅਸੀਂ ਉਹ ਚਲਾਵਾਂਗੇ। ਇਹ ਮੇਰੇ ਵੱਡੇ ਭਾਈ ਹੈ ਜੀ, ਬਹੁਤ ਤਜਰਬੇਕਾਰ ਹੈ, ਇਹਨਾਂ ਨੇ ਕਹਿ ਦਿੱਤਾ। ਇਹ ਸਰ ਮੈਂ ਇੱਕੋ ਗੱਲ ਕਹਿ ਸਕਦਾ ਜੀ, यूं तो हमें मालूम है जन्नत की हकीकत, यूं तो हमें मालूम है कांग्रेस राज की हकीकत, बट दिल बहलाने के लिए ख्याल अच्छा।
ਬਾਜਵਾ ਜੀ।
ਮੇਰੀ ਬੇਨਤੀ ਵੀ ਸੁਣ ਲਿਓ ਜੀ। ਇਹੀ ਗੱਲ ਕਿਸੇ ਸ਼ਾਇਰ ਨੇ ਕਿਸੇ ਟਾਈਮ ਤੇ ਕਹੀ ਸੀ ਕਿ बर्बाद गुलिस्तां करने को एक ही उल्लू काफी, हर शाख पे उल्लू बैठा है, अंजाम गुलिस्तां क्या होगा। ਮੈਂ ਤੇ ਬਸ ਇਹੀ ਗੱਲ ਕਹਿ ਸਕਦਾ।